ਪੰਜਾਬ ਦੇ ਅੰਦਰ ਭਾਜਪਾ ਦਾ ਪ੍ਰਚਾਰ ਜ਼ੋਰਾਂ ਸ਼ੋਰਾਂ ਤੇ ਹੈ। ਥਾਂ ਥਾਂ ਤੇ ਜਾ ਕੇ ਭਾਜਪਾ ਲੀਡਰ ਪ੍ਰਚਾਰ ਕਰ ਰਹੇ ਨੇ, ਜਿਨ੍ਹਾਂ ਦੇ ਵਿੱਚ ਸੁਨੀਲ ਜਾਖੜ ਵੀ ਇੱਕ ਨੇ, ਔਰ ਥਾਂ ਥਾਂ ਤੇ ਜਾ ਕੇ, ਖਾਸ ਕਰਕੇ ਦਿਹਾਤੀ ਇਲਾਕਿਆਂ 'ਚ ਜਾ ਕੇ ਭਾਜਪਾ ਦਾ ਪ੍ਰਸਾਰ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਔਰ ਇਸ ਮਾਮਲੇ ਨੂੰ ਲੈ ਕੇ ਖਾਸ ਕਰਕੇ ਆਪਣੀਆਂ ਪ੍ਰੈਸ ਕਾਨਫਰੰਸ ਦੇ ਵਿੱਚ ਸੁਨੀਲ ਜਾਖੜ ਆਮ ਆਦਮੀ ਪਾਰਟੀ ਦੇ ਖਿਲਾਫ ਪੁਰਜ਼ੋਰ ਬੋਲਦੇ ਨਜ਼ਰ ਆ ਰਹੇ ਨੇ। ਹੁਣ ਤਾਂ ਅਰਵਿੰਦ ਕੇਜਰੀਵਾਲ ਮਾਮਲੇ ਨੂੰ ਲੈ ਕੇ ਇਸ ਹੱਦ ਤੱਕ ਬੋਲੇ ਨੇ ਕਿ ਮਾਮਲਾ ਹੁਣ ਜ਼ਿਆਦਾ ਭਖ ਚੁੱਕਿਆ ਹੈ। ਦਰਅਸਲ ਸੁਨੀਲ ਜਾਖੜ ਨੇ ਅਰਵਿੰਦ ਕੇਜਰੀਵਾਲ ਮਾਮਲੇ ਦੇ ਉੱਤੇ, ਖਾਸ ਕਰਕੇ ਅਰਵਿੰਦ ਕੇਜਰੀਵਾਲ ED ਮਾਮਲੇ ਦੇ ਉੱਤੇ ਕਿਹਾ ਆ ਕਿ ਜਿਸ ਤਰ੍ਹਾਂ ਬਿਮਾਰੀ, ਕਰੋਨਾ ਦੀ ਬਿਮਾਰੀ ਬੜੀ ਤੇਜ਼ੀ ਦੇ ਨਾਲ ਫੈਲ ਰਹੀ ਸੀ, ਉਸੇ ਤਰ੍ਹਾਂ ਉਸ ਨੂੰ ਠੱਲ ਪਾਉਣ ਦੇ ਵਾਸਤੇ ਵੈਕਸੀਨ ਦੀ ਜ਼ਰੂਰਤ ਸੀ। ਹੁਣ ਵੀ ਬਿਮਾਰੀ ਬਹੁਤ ਤੇਜ਼ੀ ਨਾਲ ਫੈਲ ਰਹੀ ਹੈ ਤੇ ਵੈਕਸੀਨ ਜਿਹੜੀ ਹੈ ਉਹ ED ਹੈ, ED ਦੀ ਵੈਕਸੀਨ ਲਾਉਣੀ ਜ਼ਰੂਰੀ ਹੈ। ਸੁਨੀਲ ਜਾਖੜ ED ਨੂੰ ਵੈਕਸੀਨ ਦੱਸਦੇ ਹੋਏ ਆਮ ਆਦਮੀ ਪਾਰਟੀ ਦੇ ਖਿਲਾਫ ਟਿੱਪਣੀ ਕਰਦੇ ਨੇ ਔਰ ਖਾਸ ਕਰਕੇ ਅਰਵਿੰਦ ਕੇਜਰੀਵਾਲ ਦੇ ਖਿਲਾਫ। ਅਰਵਿੰਦ ਕੇਜਰੀਵਾਲ ਦੇ ਖਿਲਾਫ ਤਿੰਨ ਸਮਨ ਇਹੋ ਜਿਹੇ ਨੇ ਜਿਨ੍ਹਾਂ ਦਾ ਜਵਾਬ ਅਰਵਿੰਦ ਕੇਜਰੀਵਾਲ ਨੇ ਲਿਖਤੀ ਤੌਰ ਤੇ ਤਾਂ ਦਿੱਤਾ, ਪਰ ਉਹਦੇ ਵਿੱਚ ਜਾ ਕੇ ਸ਼ਾਮਿਲ ਨਹੀਂ ਹੋਏ। ਅਰਵਿੰਦ ਕੇਜਰੀਵਾਲ ਨੇ ਇਹਨਾਂ ਸਮਨਾਂ ਨੂੰ ਗੈਰ ਕਾਨੂੰਨੀ, ਗੈਰ ਸੰਵਿਧਾਨਕ ਦੱਸਿਆ ਸੀ ਔਰ ਜਾਣਬੁੱਝ ਕੇ ਸਾਜ਼ਿਸ਼ ਤਹਿਤ ਭੇਜੇ ਸਮਨ ਦੱਸੇ ਗਏ ਸੀ। ED ਨੇ ਸਮਨ ਭੇਜੀ ਸੀ, ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਦਾ ਨਾਮ ਦੱਸਿਆ ਸੀ ਔਰ ਨਾਲ ਦੀ ਨਾਲ ਆਮ ਆਦਮੀ ਪਾਰਟੀ ਦੇ ਖਿਲਾਫ ਵੱਡੇ ਇਲਜ਼ਾਮ ਵੀ ਲਾਏ ਸੀ। ਅਰਵਿੰਦ ਕੇਜਰੀਵਾਲ ਨੂੰ ਭੇਜੇ ਇਹਨਾਂ ਤਿੰਨ ਸਮਨਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਲਿਖਤੀ ਪੱਤਰ ਤਾਂ ਜ਼ਰੂਰ ਭੇਜੇ ਨੇ, ਪਰ ED ਦੇ ਸਾਹਮਣੇ ਪੇਸ਼ ਬਿਲਕੁਲ ਨਹੀਂ ਹੋਏ। ਔਰ ਇਹਨਾਂ ਨੂੰ ਲੈ ਕੇ ਹੀ ਭਾਜਪਾ ਦੇ ਲੀਡਰ ਜਿਹੜੇ ਨੇ ਆਮ ਆਦਮੀ ਪਾਰਟੀ ਨੂੰ ਨਿਸ਼ਾਨਾ ਬਣਾਉਂਦੇ ਆਏ ਦਿਨ ਨਜ਼ਰ ਆਉਂਦੇ ਨੇ। ਇਸ ਦੇ ਵਿੱਚ ਸੁਨੀਲ ਜਾਖੜ ਵੱਲੋਂ ਸਾਫ਼ ਤੌਰ ਦੇ ਉੱਤੇ ਦੁਬਾਰਾ ਅਰਵਿੰਦ ਕੇਜਰੀਵਾਲ ਦੇ ਖਿਲਾਫ ਟਿੱਪਣੀ ਕੀਤੀ ਗਈ ਹੈ। ਸੁਨੀਲ ਜਾਖੜ ਉਸ ਵੇਲੇ ਜਦੋਂ ਭਾਜਪਾ ਦੇ ਪ੍ਰਚਾਰ ਦੇ ਵਾਸਤੇ ਥਾਂ-ਥਾਂ ਜਾ ਰਹੇ ਹੁੰਦੇ ਨੇ, ਉਦੋਂ ਹੀ ਇੱਕ ਪ੍ਰੈਸ ਕਾਨਫਰੰਸ ਕਰਦੇ ਨੇ, ਜਦੋਂ ਸੁਨੀਲ ਜਾਖੜ ਵੱਲੋਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਖਿਲਾਫ ਟਿੱਪਣੀ ਕੀਤੀ ਗਈ ਔਰ ਨਾਲ ਦੀ ਨਾਲ ਵੈਕਸੀਨ ਦੱਸਿਆ ਗਿਆ ED ਨੂੰ। ਆਖਿਰ ਕੀ ਕੁਝ ਬੋਲੇ ਨੇ, ਕਿਉਂ ਇਸ ਤਰ੍ਹਾਂ ਬੋਲੇ ਨੇ ਸੁਨੀਲ ਜਾਖੜ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਦੇਖੋ, ਆਹੀ ਸਵਾਲ ਕੇਜਰੀਵਾਲ ਸਾਹਿਬ ਨੂੰ ਜਾਂ ਭਗਵੰਤ ਮਾਨ ਜੀ ਨੂੰ ਪੰਜਾਬ ਦੇ ਬਹੁਤ ਸਾਰੇ ਲੀਡਰ ਵੀ ਪੁੱਛ ਸਕਦੇ ਆ। ਆਹ ਤਾਂ ਨਹੀਂ ਹੋ ਸਕਦਾ ਵੀ ਇੱਥੇ ਕਰਪਸ਼ਨ ਦਾ ਟੀਕਾ ਕੋਈ ਹੋਰ ਲੱਗੇ ਪੰਜਾਬ ਦੇ ਅੰਦਰ ਤੇ ਦਿੱਲੀ ਵਾਲਿਆਂ ਦਾ ਟੀਕਾ ਕੋਈ ਹੋਰ ਹੈ। ਜਿਹੜੇ ਵਾਇਰਸ ਦੀ ਬਿਮਾਰੀ ਹੈ ਸਾਹਿਬ ਕਰਪਸ਼ਨ ਵਾਲੀ, ਉਹ ਤਾਂ ਕਿਸੇ ਨੂੰ ਲੱਗ ਸਕਦੀ ਹੈ, ਉਹਦਾ ਇਲਾਜ ਤਾਂ ਉਸ ਨਾਲ ਹੀ ਹੋਣਾ, ਵੈਕਸੀਨ ਨਾਲ ਹੀ ਹੋਣਾ ਸਾਹਿਬ। ਆਹ ਵੈਕਸੀਨ ਉੱਥੇ ED ਲਾ ਰਹੀ ਹੈ ਤੇ ਚਾਹੇ ਵਿਪਾਸਨਾ ਕਰ ਲੈਣ, ਪਰ ਇੱਕ ਗੱਲ ਹੈ, ਵਿਪਾਸਨਾ ਕਰਨ ਵਾਲੇ ਤੋਂ ਕੋਈ ਪਰਵਾਹ ਹੋਣੀ ਨਹੀਂ ਚਾਹੀਦੀ। ਦੇਖੋ, ਉਹਨਾਂ ਨੇ ਤਿਆਰੀ ਕਰੀ ਬੈਠੇ ਹੈ, ਕਿਉਂਕਿ ਚੋਰ ਦੇ ਮਨ ਦੇ ਅੰਦਰ ਕਿਤੇ ਨਾ ਕਿਤੇ ਸ਼ੰਕਾ ਹੁੰਦੀ ਹੈ ਵੀ ਟਾਈਮ ਹੀ ਜਾ ਰਿਹਾ, ਅੱਜ ਨਹੀਂ ਤਾਂ ਕੱਲ। ਵਿਪਾਸਨਾ ਹਫਤਾ ਕਰ ਲਈ, ਹੋਰ ਹਫਤਾ ਲਾ ਆਣਗੇ, ਪਰ ਦੇਰ ਸਵੇਰ ਕਦੋਂ ਤਾਈਂ ਖੈਰ ਮਨਾਣਗੇ। ਮੈਂ ਆ ਕਹਿ ਰਿਹਾ, ਅਗਰ ਸੱਚੇ ਸੁੱਚੇ ਹੈ ਤਾਂ ਉਹਨਾਂ ਨੂੰ ED ਤੋਂ ਡਰਨ ਦੀ ਜ਼ਰੂਰਤ ਨਹੀਂ, ਜਾ ਕੇ ਪੇਸ਼ ਹੋ ਜਾਣ। ਕਿਉਂ ਆਪ ਹੀ ਕਹਿੰਦੇ ਸੀਗੇ ਵੀ ਕਰਪਟ ਆਦਮੀ ਕੋ ਅਗਰ ਨਹੀਂ ਹੈ ਤਾਂ ਜਾ ਕੇ ਬਾਤ ਕਰਨੇ ਮੇਂ ਕਿਆ ਇਤਰਾਜ਼ ਹੈ। ਅੱਜ ਉਹ ਨਏ ਕਾਨੂੰਨ ਬਣਾ ਰਹੇ, ਸੋ ਮੈਂ ਸਮਝਦਾ ਆਹ ਨਹੀਂ ਹੋ ਸਕਦਾ ਵੀ ਕਾਨੂੰਨ ਕੇਜਰੀਵਾਲ ਸਾਹਿਬ ਵਾਸਤੇ ਕੋਈ ਹੋਰ ਹੋਵੇ ਤੇ ਪੰਜਾਬ ਦੇ ਲੀਡਰਸ਼ਿਪ ਦੇ ਅੰਦਰ ਕੁਝ ਹੋਰ ਹੋ। ਉਹ ਜਿਹੜੇ ਆ ਉਹ ਹੀ ਕੈਨੋਟ ਬੀ ਦਾ ਜੱਜ। ਚੋਰ ਕਦੇ ਵੀ ਆਪਣੇ ਆਪ ਨੂੰ ਚੋਰ ਨਹੀਂ ਕਹਿੰਦਾ ਹੁੰਦਾ। No, I am not claiming ਉਹਨਾਂ ਨੇ ਕੀਤਾ ਕਿ ਨਹੀਂ ਕੀਤਾ, ਪਰ ਅਗਰ ਉਹ ਇੱਥੇ ਇੰਨੇ ਸੱਚੇ ਹੈ ਤੇ ਮੇਰੇ ਤੋਂ ਤਾਂ ਜ਼ਿਆਦਾ ਸਿਆਣੇ ਹੈ, ਪੜ੍ਹੇ ਲਿਖੇ ਹੈ, I R S ਹੈ, ਜਾ ਕੇ ਐਂਟੀਸਪੇਟਰੀ ਬੇਲ ਨਾਮ ਦੀ ਵੀ ਇੱਕ ਚੀਜ਼ ਹੁੰਦੀ ਹੈ, ਜਾ ਕੇ ਲੈ ਲੈਣ ਕੋਰਟ ਚੋਂ ਵੀ ਆਹ ਗਲਤ ਸਮਨ ਆ ਰਹੇ ਹੈ ਜੀ, ਆਹ ਇਹਦੇ ਬੇਸਿਸ ਤੇ ਮੈਨੂੰ ਐਂਟੀਸਪੇਟਰੀ ਬੇਲ ਦਿੱਤੀ ਜਾਵੇ, ਦੇ ਦੇਣਗੇ। ਦੇਖੋ, ਬੇਲ ਮਿਲਣੀ ਨਹੀਂ, ਉਹਨਾਂ ਨੂੰ ਪਤਾ ਕਿਉਂ ਨਹੀਂ ਮਿਲਣੀ, ਕਿਉਂਕਿ ਸੁਪਰੀਮ ਕੋਰਟ ਤੋਂ ਵੱਡੀ ਕੋਈ ਕੋਰਟ ਹੈ ਨਹੀਂ ਹਿੰਦੁਸਤਾਨ ਦੇ ਅੰਦਰ। ਸੁਪਰੀਮ ਕੋਰਟ ਹੈ, ਉਹਦੇ ਵਿੱਚ ਸਿਸੋਦੀਆ ਸਾਹਿਬ ਗਏ ਸੀਗੇ, ਸੰਜੇ ਸਿੰਘ ਵੀ ਗਏ ਸੀਗੇ ਵੀ ਸਾਨੂੰ ਬੇਲ ਦੇ ਦਿੱਤੀ ਜਾਵੇ। ਉਹਨਾਂ ਨੇ ਕੀ ਕਿਹਾ? ਪਹਿਲਾਂ ਤਾਂ ਉਹਨਾਂ ਨੇ ਕਿਹਾ ਵੀ ਮਨੀ ਟ੍ਰੇਲ ਐਸਟੈਬਲਿਸ਼ ਕਰੋ, ਪੈਸਾ ਕੀ ਕਿਹਨੇ ਲਿਆ, ਕਿੱਥੋਂ ਆਇਆ। ਈਡੀ ਨੂੰ ਪੁੱਛਿਆ, ਈਡੀ ਨੇ ਜਾ ਕੇ ਕਾਗਜ਼ ਰੱਖਤੇ। ਉਹਦੇ ਬਾਅਦ ਸੁਪਰੀਮ ਕੋਰਟ ਨੇ ਕੀ ਕਿਹਾ? ਧਿਆਨ ਕਰਨ ਵਾਲੀ ਗੱਲ, ਸੁਪਰੀਮ ਕੋਰਟ ਨੇ ਕਿਹਾ ਵੀ ਬਿਲਕੁਲ ਮਨੀ ਟ੍ਰੇਲ ਐਸਟੈਬਲਿਸ਼ ਹੋ ਗਈ, ਹੁਣ ਕੋਈ ਬੇਲ ਬੂਲ ਅੱਠ ਮਹੀਨੇ ਤੇ ਨਹੀਂ ਅਸੀਂ ਕੰਸੀਡਰ ਕਰਨੀ। ਅੱਠ ਮਹੀਨੇ ਦੇ ਅੰਦਰ ਅੰਦਰ, ਕਿਉਂਕਿ ਇਹ ਇੱਕ ਡਿਪਟੀ ਚੀਫ ਮਿਨਿਸਟਰ ਹੈ, ਇੱਕ ਮੈਂਬਰ ਪਾਰਲੀਮੈਂਟ ਹੈ, ਤੇ ਆਹ ਮਸਲਾ ਅੱਠ ਮਹੀਨੇ ਦੇ ਅੰਦਰ ਫਾਈਨਲਾਈਜ਼ ਕੀਤਾ ਜਾਵੇ, ਸਜ਼ਾ ਹੋਣੀ ਹੈ ਸਜ਼ਾ ਹੋਵੇ, ਛੱਡਣਾ ਛੱਡੋ। ਤੇ ਆਹ ਕਾਨੂੰਨ ਉਹਨਾਂ ਤੇ ਲਾਗੂ ਹੋਊਗਾ ਜਿਹੜਾ ਆ ਤਾਂ ਹੈ ਨਹੀਂ ਵੀ ਸਿਸੋਦੀਆ ਜੀ ਨੇ ਕੋਈ ਆਪਣੀ ਪਾਲਿਸੀ ਬਣਾਈ ਸੀ। ਅਗਰ ਮੁੱਖ ਮੰਤਰੀ ਜੀ ਬਹੁਤ ਸਿਆਣੇ ਐ, ਇਸ ਕਰਕੇ ਉਹਨਾਂ ਨੇ ਕੋਈ ਮਹਿਕਮਾ ਹੀ ਨਹੀਂ ਰੱਖਿਆ ਵੀ ਮਾਲ ਖਾਣ ਨੂੰ ਉਹ ਪੋਜੀਸ਼ਨ ਉਹ ਆ ਗਈ ਵੀ ਡੰਡੇ ਖਾਣ ਨੂੰ ਬਾਂਦਰੀ ਤੇ ਮਾਲ ਖਾਣ ਡੰਡੇ ਖਾਣ ਨੂੰ ਰਿੱਛ, ਮਾਲ ਖਾਣ ਨੂੰ ਬਾਂਦਰੀ। ਆਹ ਤਾਂ ਹੁਣ ਕੇਜਰੀਵਾਲ ਸਾਹਿਬ ਦੱਸਣ ਸਾਹਿਬ, ਉਹ ਖਹਿਰਾ ਜੀ ਨੂੰ ਕਿਉਂ ਅੰਦਰ ਫੜ ਕੇ ਰੱਖਣ ਚ ਉਹਨਾਂ ਵਾਸਤੇ ਕਾਨੂੰਨ ਆ ਤਾਂ ਮੈਂ ਉਹੀ ਕਹਿ ਰਿਹਾ, ਸਭ ਕਾਨੂੰਨ ਸਾਰਿਆਂ ਵਾਸਤੇ ਇੱਕੋ ਹੀ ਹੈ। ਉਹ ਖਹਿਰਾ ਸਾਹਿਬ ਤੇ ਵੀ ਲਾਗੂ ਹੁੰਦਾ, ਸਿਸੋਦੀਆ ਜੀ ਤੇ ਵੀ ਲਾਗੂ ਹੁੰਦਾ, ਸੰਜੇ ਸਿੰਘ ਤੇ ਵੀ ਲਾਗੂ ਹੁੰਦਾ, ਤੇ ਇਹਨਾਂ ਦੇ ਪਹਿਲਾਂ ਵਿਜੇਂਦਰ ਜੈਨ ਜੀ ਬੈਠੇ ਸੀ, ਉਹਨਾਂ ਤੇ ਵੀ ਲਾਗੂ ਹੁੰਦਾ।
Subscribe to One India channel and never miss an update.